ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਲਖਵੀਰ ਸਿੰਘ ਜੀ।
ਪਿੰਡ?
ਰੂਮੀ ਜੀ।
ਜ਼ਿਲ੍ਹਾ?
ਲੁਧਿਆਣਾ ਜੀ।
ਨੰਬਰ ਭਰਾ ਆਪਣਾ?
ਅਠਾਨਵੇਂ ਸੱਤ ਸੌ ਚੌਂਹਠ ਛਿਆਲੀ ਤਿੰਨ ਸੌ ਦੋ।
ਹਾਂਜੀ ਬਾਈ ਜੀ, ਮੀਟਿੰਗ ਫੀਸ ਚੱਲ ਰਹੀ ਲੀਲੇ ਰਾਵੀ ਝੋਟੇ ਦੀ ਆਪਣੀ?
ਹਾਂ ਜੀ, ਹਾਂ ਜੀ।
ਕਿਹੜੇ ਨਸਲ ਦਾ ਵੀਰੇ ਆਪਣਾ ਇਹ?
ਇਹ ਨੀਲੀ ਰਾਵੀ ਦਾ ਜੀ।
ਨਹੀਂ ਨਹੀਂ, ਆਪਣਾ ਅ, ਕਿਹੜੇ ਦਾ ਬੱਚਾ ਜੀ?
ਇਹ ਇਹ ਜੱਗੇ ਦਾ ਜੀ, ਰੋਡੇ ਵਾਲੇ ਦਾ।
ਰੋਡੇ ਵਾਲੇ ਜੱਗੇ ਦਾ?
ਹਾਂਜੀ।
ਉਹ ਸਾਹਣ ਦਾ ਬੱਚਾ?
ਹਾਂਜੀ।
ਇਹਦੀ ਮਾਂ ਦਾ ਰਿਕਾਰਡ ਕਿੰਨਾ?
ਇਹਦਾ ਪਿਓ ਚੈਂਪੀਅਨ ਰਿਹਾ ਹੋਇਆ ਪਹਿਲਾਂ ਹੀ।
ਉਹਦਾ ਆਪਣਾ ਪਿਓ ਚੈਂਪੀਅਨ ਰਿਹਾ ਜੀ?
ਹਾਂਜੀ।
ਠੀਕ ਹੈ ਜੀ। ਤੇ ਆਪਣੇ ਕੋਲ ਬੱਚੀ ਪਾਲਾ ਜੀ ਇਹ?
ਹਾਂ ਜੀ, ਹਾਂ ਜੀ, ਬੱਚਾ ਹੀ ਪਾਲਿਆ।
ਠੀਕ ਹੈ ਜੀ। ਮਾਂ ਦਾ ਰਿਕਾਰਡ ਜੀ?
ਉੱਨੀ ਲੀਟਰ ਜੀ।
ਮਾਂ ਦਾ ਰਿਕਾਰਡ ਉੱਨੀ। ਮਾਂ ਹੈਗੀ ਜੀ ਆਪਣੇ ਕੋਲ?
ਨਹੀਂ, ਉਹ ਵੇਚਤੀ ਜੀ।
ਠੀਕ ਹੈ ਜੀ।
ਹਾਂ।
ਉਹ ਬਾਈ ਜੀ ਨੇ ਸੇਲ ਕਰਤੀ। ਬਾਈ ਤੋਰ ਕੇ ਦਿਖਾ ਦਿਓ। ਦੇਖ ਸਕਦੇ ਹੋ ਭਰਾ, ਕੱਦ ਕਾਠ ਝੋਟੇ ਵਰਗਾ, ਠੀਕ ਹੈ ਜੀ। ਟੈਸਟੀਕਲ ਦੇਖ ਸਕਦੇ ਹੋ, ਠੀਕ ਹੈ ਜੀ। ਫੋੜ ਲਓ ਜੀ। ਸੋਹਣਾ ਝੋਟਾ ਭਰਾ, ਜਿਸ ਕਿਸੇ ਨੇ ਟੀਕਾ ਭਰਾਉਣਾ। ਕਿੰਨੀ ਫੀਸ ਹੈ ਵੀਰੇ ਦੀ?
ਹਜ਼ਾਰ ਰੁਪਏ ਜੀ।
ਠੀਕ ਹੈ, ਇੱਕ ਹਜ਼ਾਰ ਰੁਪਏ ਫੀਸ ਹੈ ਭਰਾ, ਮੀਟਿੰਗ ਫੀਸ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਰੋਮੀ, ਜ਼ਿਲ੍ਹਾ ਲੁਧਿਆਣਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.